ਫਿਰ ਇਹ ਕੇਵਲ ਗੁਰੂ ਚਰਨਾਂ ਵਿੱਚ ਆਣ ਕਰਕੇ ਹੀ ਸਾਨੂੰ ਇਹ ਚੀਜ਼ਾਂ ਮਿਲਦੀਆਂ ਨੇ ਕਿ ਸਵਾਸਾਂ ਨੂੰ ਕਿਵੇਂ ਸਫਲ ਬਣਾਉਣਾ ਹੈ, ਜੋ ਜੀਵਨ ਮਿਲਿਆ ਹੈ ਇਸ ਜੀਵਨ ਨੂੰ ਗੁਰਮਤਿ ਦੀ ਰੌਸ਼ਨੀ ਦੇ ਵਿੱਚ ਕਿਵੇਂ ਬਤੀਤ ਕਰਨਾ ਹੈ। ਮੇਰੇ ਤੋਂ ਪਹਿਲਾਂ ਆਪ ਜੀ ਬੜੇ ਅਦਬ ਸਹਿਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਚੱਲ ਰਹੀ ਲੜੀਵਾਰ ਗੁਰਬਾਣੀ ਦੀ ਕਥਾ ਆਪ ਜੀਆਂ ਨੇ ਸਿੱਖ ਕੌਮ ਦੇ ਸਤਿਕਾਰੇ ਸਨਮਾਨੇ ਹੋਏ ਕਥਾਵਾਚਕ ਗਿਆਨੀ ਗੁਰਜੰਟ ਸਿੰਘ ਜੀ ਪਟਿਆਲੇ ਵਾਲੇ, ਪੁਰਾਤਨ ਗ੍ਰੰਥ ਸੇਵਾ ਸੰਭਾਲ, ਉਹਨਾਂ ਦੀ ਪਾਵਨ ਰਸਨਾ ਤੋਂ ਆਪ ਜੀਆਂ ਨੇ ਜਿੱਥੇ ਗੁਰਬਾਣੀ ਦੀ ਕਥਾ ਸਰਵਣ ਕੀਤੀ ਹੈ, ਉੱਥੇ ਗੁਰਮਤਿ ਵਿਚਾਰਾਂ ਦੀ ਸਾਂਝ ਵੀ ਪਾ ਕੇ ਗਏ ਨੇ। ਆਪ ਜੀ ਰੋਜ਼ਾਨਾ ਹੀ ਉਹਨਾਂ ਦੀ ਪਾਵਨ ਰਸਨਾ ਤੋਂ ਕਥਾ ਸਰਵਣ ਕਰ ਰਹੇ ਨੇ। ਬੜੀ ਗੁਰੂ ਦੀ ਕਿਰਪਾ ਏ, ਮੈਂ ਰਹਿਮਤ ਹੈ, ਬੇਅੰਤ ਉਹਨਾਂ ਦੇ ਕੋਲੋਂ ਗੁਰਬਾਣੀ ਦਾ ਸਾਹਿਤ ਦਾ ਖਜ਼ਾਨਾ ਹੈ। ਉਹਨਾਂ ਦੀ ਪਾਵਨ ਰਸਨਾ ਤੋਂ ਜਿਹੜਾ ਵੀ ਸ਼ਬਦ ਨਿਕਲਦਾ ਹੈ ਉਹ ਸੱਚਮੁੱਚ ਸਾਡੇ ਹਿਰਦਿਆਂ ਦੇ ਵਿੱਚ ਘਰ ਕਰ ਜਾਂਦਾ ਏ। ਤੇ ਘਰ ਉਹਨਾਂ ਦੇ ਬਚਨ ਕਰਦੇ ਨੇ ਜਿਨ੍ਹਾਂ ਨੇ ਜ਼ਿੰਦਗੀ 'ਚ ਆਪ ਕੁਝ ਕਮਾਇਆ ਹੋਵੇ। ਉਹ ਨਿਤਨੇਮ ਦੀ ਗੱਲ ਕਰਕੇ ਗਏ ਨੇ, ਸਿੱਖੀ ਸਿਧਾਂਤਾਂ ਦੀ ਗੱਲ ਕਰਕੇ ਗਏ ਨੇ। ਤੇ ਜਿਹੜਾ ਆਪ ਸਿੱਖੀ ਸਿਧਾਂਤ ਤੇ ਚੱਲਦਾ ਹੋਵੇ, ਆਪ ਨਿਤਨੇਮ ਕਰਦਾ ਹੋਵੇ ਅਤੇ ਜੋ ਸਤਿਗੁਰਾਂ ਨੇ ਸਾਨੂੰ ਸਿਧਾਂਤ ਬਖਸ਼ਿਸ਼ ਕੀਤੇ ਨੇ ਉਸ ਸਿਧਾਂਤ ਦੇ ਮੁਤਾਬਕ ਜੀਵਨ ਉਹ ਬਤੀਤ ਕਰਦਾ ਹੋਵੇ, ਸੱਚਮੁੱਚ ਉਹਨਾਂ ਦੀ ਰਸਨਾ ਦੇ ਵਿੱਚ ਸੱਤ ਹੋਇਆ ਕਰਦਾ ਏ, ਉਹਨਾਂ ਦੇ ਬਚਨਾਂ ਦੇ ਵਿੱਚ ਤਾਕਤ ਹੋਇਆ ਕਰਦੀ ਏ, ਉਹਨਾਂ ਦੀ ਕਹੀ ਹੋਈ ਗੱਲ ਸਾਨੂੰ ਚੰਗੀ ਲੱਗਦੀ ਹੈ ਤੇ ਮੰਨਣ ਨੂੰ ਵੀ ਜੀ ਕਰਦਾ ਹੈ। ਮੇਰੇ ਵਰਗਾ ਭਾਵੇਂ ਤਿੰਨ ਚਾਰ ਘੰਟੇ ਬੋਲੀ ਜਾਵੇ, ਐਸੇ ਵਿਦਵਾਨ ਥੋੜੇ ਹੀ ਸ਼ਬਦਾਂ ਦੇ ਵਿੱਚ ਬਹੁਤ ਵੱਡੀ ਗੱਲ ਕਰ ਜਾਂਦੇ ਨੇ। ਉਹਨਾਂ ਤੇ ਗੁਰੂ ਦੀ ਕਿਰਪਾ ਏ, ਬਹੁਤ ਵੱਡਾ ਸਾਹਿਤ ਜਿਹੜਾ ਹੈ ਜਿਹਨੂੰ ਮਹਿੰਗਾ ਸਾਹਿਤ ਕਹਿੰਦੇ ਨੇ, ਉਹਨਾਂ ਵੱਲੋਂ ਪੰਥ ਦੀ ਝੋਲੀ ਦੇ ਵਿੱਚ ਬੇਅੰਤ ਗ੍ਰੰਥ ਪਾਏ ਨੇ ਅਤੇ ਸੂਰਜ ਪ੍ਰਕਾਸ਼ ਦੀ ਪੰਜਵੀਂ ਰੁੱਤ ਜਿਹੜੀ ਆ ਸਭ ਤੋਂ ਮਹਿੰਗੀ ਹੈ, ਉਹਨਾਂ ਵੱਲੋਂ ਉਹਦਾ ਟੀਕਾ ਕਰਕੇ ਬੜੀ ਵੱਡੀ ਮਿਹਨਤ ਕਰਕੇ ਬਹੁਤ ਖੋਜ ਕਰਕੇ ਉਹਦੇ ਤੋਂ ਇਲਾਵਾ ਹੋਰ ਵੀ ਬੇਅੰਤ ਗ੍ਰੰਥ ਜਿਹੜੇ ਨੇ ਬੜੇ ਮਹਿੰਗੇ ਮਹਿੰਗੇ, ਕਿਉਂਕਿ ਉਹਨਾਂ ਨੇ ਆਪ ਬੜੀ ਵੱਡੀ ਸਟੱਡੀ ਕੀਤੀ ਹੈ। ਜਿੱਥੇ ਸਿੱਖ ਇਤਿਹਾਸ ਦੀ ਸਟੱਡੀ ਕੀਤੀ ਹੈ, ਉੱਥੇ ਹੋਰ ਧਰਮਾਂ ਦਾ ਅਧਿਐਨ ਵੀ ਉਹਨਾਂ ਨੇ ਬੜੀ ਖੂਬੀ ਦੇ ਨਾਲ, ਲਗਨ ਦੇ ਨਾਲ ਤੇ ਚੰਗੇ ਤਰੀਕੇ ਦੇ ਨਾਲ ਕੀਤਾ ਹੈ। ਆਪ ਤੇ ਉਹ ਵਿਦਵਾਨ ਹੈ ਹੀ, ਆਪ ਤੇ ਉਹਨਾਂ ਤੇ ਗੁਰੂ ਦੀ ਕਿਰਪਾ ਹੈ, ਪਰ ਉਹਨਾਂ ਦਾ ਇੱਕ ਮਨੋਰਥ ਹੈ, ਉਹਨਾਂ ਦਾ ਇੱਕ ਟਾਰਗੇਟ ਹੈ ਕਿ ਜੇ ਸਾਹਿਬ ਨੇ ਸਾਨੂੰ ਗੁਣ ਬਖਸ਼ਿਸ਼ ਕੀਤਾ ਤੇ ਇਸ ਗੁਣ ਨੂੰ ਵੰਡਿਆ ਜਾਵੇ, ਇਸ ਗੁਣ ਨੂੰ ਵੱਧ ਤੋਂ ਵੱਧ ਜਿਹੜੇ ਨੇ ਕੋਈ ਨਾ ਕੋਈ ਇਹਦੇ ਤੋਂ ਲਾਹਾ ਪ੍ਰਾਪਤ ਕਰ ਲਵੇ, ਕਿਉਂਕਿ ਜਿਹੜੇ ਵਿਦਵਾਨ ਹੁੰਦੇ ਉਹ ਚਾਹੁੰਦੇ ਨੇ ਕਿ ਜਿਹੜਾ ਗੁਣ ਮੇਰੇ ਕੋਲ ਹੈ, ਰੱਬ ਨੇ ਜੋ ਮੈਨੂੰ ਬਖਸ਼ਿਸ਼, ਸਾਰਿਆਂ ਉੱਤੇ ਨਹੀਂ ਹੁੰਦੀ, ਇਹ ਕੇਵਲ ਵਿਰਲੇ ਵਿਰਲੇ ਹੁੰਦੇ ਨੇ।
ਆਹ ਵਾਹ ਵਾਹ।
ਜਿਵੇਂ ਆਪ ਜੀ ਗੁਰੂ ਚਰਨਾਂ 'ਚ ਬੈਠੇ ਨੇ, ਸਾਰਿਆਂ ਦੇ ਭਾਗਾਂ 'ਚ ਸੰਗਤ ਨਹੀਂ, ਕੇਵਲ ਤੁਹਾਡੇ ਭਾਗਾਂ ਦੇ ਵਿੱਚ ਸੰਗਤ ਹੈ। ਤੁਸੀਂ ਗੁਰੂ ਜੀ ਨੂੰ ਚੰਗੇ ਲੱਗੇ, ਗੁਰੂ ਨੂੰ ਭਾ ਗਏ ਤੇ ਗੁਰੂ ਨੇ ਆਪਣੀ ਗੋਦੀ ਵਿੱਚ ਤੁਹਾਨੂੰ ਬੈਠਣ ਦਾ ਸਮਾਂ ਬਖਸ਼ਿਸ਼ ਕੀਤਾ। ਸਾਰੇ ਸੰਗਤ।